ਹੋ ਗਿਆ ਕੰਜੀ ਸਾਹਿਬ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੱਲ ਇੱਕ ਕੋਈ 35 ਜਣੇ ਜਿਹੜੇ ਸ਼ੰਭੂ ਤੇ ਖਲੌਰੀ ਬਾਰਡਰ ਸਾਡੇ ਕਿਸਾਨ ਜਥੇਬੰਦੀ ਦੇ ਵੀਰ ਜਿਹੜੇ ਕੱਲ ਜੁਲਿਓ ਮੋੜ ਰਹੇ ਸੀ ਰਾਤ ਉਹਨਾਂ ਦਾ ਕਿਤੇ ਵਾਪਸ ਆਉਦੇ ਐਕਸੀਡੈਂਟ ਹੋਇਆ ਔਰ ਜਿਹਦੇ ਚ 27 ਤੋਂ 9 ਜੀ ਕਾਫੀ ਜ਼ਖਮੀ ਹੋਏ ਆ ਅਜੂਰਾ ਦਾ ਪਤਾ ਲੈਣ ਵਾਸਤੇ ਅਸੀਂ ਇੱਥੇ ਹਸਪਤਾਲ ਆਏ ਸਾਂ ਕਿਉਂਕਿ ਜਦੋਂ ਅੱਜ ਜਿਵੇਂ ਐਕਸੀਡੈਂਟ ਹੋੰਦਾ ਸਾਡੇ ਸਰਪੰਚ ਸਾਹਿਬ ਗਿਤੇਂਦਰ ਸਿੰਘ ਨੇ ਤਲਵੰਡੀ ਦਸੰਦਾ ਸਰਮਾਣੇ ਨੇ ਮੈਨੂੰ ਇਨਫੋਰਮ ਕੀਤਾ ਅਸੀਂ ਨਾਲ ਹੀ ਹਸਪਤਾਲ 'ਚ ਫੋਨ ਕਰਕੇ ਇਹ ਤਿਆਰੀ ਰੱਖੀ ਕਿ ਜਿਵੇਂ ਇਹ ਪੇਸ਼ੈਂਟ ਇੱਥੇ ਪਹੁੰਚਣਗੇ ਕਿਸਾਨ ਵੀਰ ਇੱਥੇ ਪਹੁੰਚਣਗੇ ਇਹਨਾਂ ਨੂੰ ਇਮੀਡੀਏਟਲੀ ਔਰੀ ਤੌਰ ਤੇ ਮੈਡੀਕਲ ਹੈਲਪ ਦਿੱਤੀ ਜਾਣੀ ਚਾਹੀਦੀ ਔਰ ਜੋ ਮੈਂ ਅੰਦਰ ਪੇਸ਼ੈਂਟਸ ਨੂੰ ਮਿਲ ਕੇ ਆਇਆ ਦੋ ਤਿੰਨ ਦੇ ਵੈਸੇ ਜਾਨੀ ਆਊਟ ਆਫ ਡੇਂਜਰ ਨੇ ਨਗਰ ਜਰੂਰ ਕਿਸੇ ਦੀ ਬਾਤ ਇਹ 70 ਜਿਆਦਾ 80 ਤੇ 60 ਜਿਆਦਾ ਉਹਦਾ ਟ੍ਰੀਟਮੈਂਟ ਜੋ ਬੈਸਟ ਹੈ ਉਹ ਡਾਕਟਰ ਸਾਹਿਬ ਉਹਨਾਂ ਦੀ ਟੀਮ ਕਰਦੀ ਆ ਔਰ ਪੂਰਾ ਧਿਆਨ ਕੀਤਾ ਜਾ ਰਿਹਾ ਪੂਰਾ ਕੇਅਰ ਕੀਤਾ ਜਾ ਰਿਹਾ ਔਰ ਮੈਨੂੰ ਹੁਣ ਪਤਾ ਲੱਗਿਆ ਕਿ ਸਾਡੇ ਪ੍ਰਸ਼ਾਸਨ ਦੇ ਵੀ ਅਮਰ ਸਹਿਬਾਨ ਅੱਜ ਪਹੁੰਚੇ ਨੇ ਚਲੋ ਇਹ ਵੀ ਆਪ ਦੀ ਜ਼ਿੰਮੇਵਾਰੀ ਨਿਭਾਉਣ ਔਰ ਮਗਰ ਮੈਂ ਪਰਿਵਾਰਾਂ ਨੂੰ ਸਾਰੇ ਕਿਸਾਨ ਪਰਿਵਾਰਾਂ ਨੂੰ ਇਸ ਗੱਲ ਤੋਂ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਬਹੁਤ ਵਧੀਆ ਬੈਸਟ ਜੋ ਕੇਅਰ ਮਿਲ ਸਕਦੀ ਹੈ ਉਹ ਦਿੱਤੀ ਜਾ ਰਹੀ ਹੈ ਔਰ ਡਾਕਟਰ ਸਾਹਿਬ ਉਹਨਾਂ ਦੀ ਟੀਮ ਆਪ ਉਸ ਵੱਲ ਧਿਆਨ ਦੇ ਰਹੀ ਹੈ ਔਰ ਮੇਰੀ ਅਜ ਪੰਜਾਬ ਸਰਕਾਰ ਨੂੰ ਇਹ ਅਪੀਲ ਹੈ ਕਿ ਹੰਡ ਦਾ ਮੁਆਵਜ਼ਾ ਬਾਤ ਤੋਂ ਬਾਤ ਜੋ ਮਦਦ ਹੈ ਕਿ ਕਈਆਂ ਦੀ ਤਾਂ ਆਮ ਐਮਪੁਟੇਸ਼ਨ ਦੀ ਗੱਲ ਚੱਲ ਰਹੀ ਹੈ ਕਿ ਬਾਹ ਕੱਟੀ ਜਾਊਗੀ ਉਹ ਉਹਨਾਂ ਦੀ ਪਰਮਨੈਂਟ ਡਿਸੇਬਿਲਿਟੀ ਪਰਮਨੈਂਟ ਹੈਂਡੀਕੈਪ ਹੋ ਜਾਣਾ ਸੋ ਉਹਨਾਂ ਨੂੰ ਕਿਤੇ ਨਾ ਕਿਤੇ ਪਰਿਵਾਰਾਂ ਨੂੰ ਨੌਕਰੀ ਔਰ ਜੋ ਬੰਦਾ ਉਹਨਾਂ ਦਾ ਮੁਆਵਜ਼ਾ ਮਾਲ ਹੈ ਉਹ ਜ਼ਰੂਰ ਦੇਣਾ ਚਾਹੀਦਾ ਇਹ ਮੇਰੀ ਭਗਵਾਨ ਜੀ ਨੂੰ ਬੇਨਤੀ ਹੈ ਔਰ ਮੈਂ ਚਾਹਾਂਗਾ ਵੀ ਆਜ ਅਸੀਂ ਸਾਰੇ ਇਕੱਠੇ ਹੋ ਕੇ ਜਮੇ ਨਗਰ ਆਲੇ ਦੁਆਲੇ ਦੇ ਨਗਰ ਸਾਰੇ ਇਕੱਠੇ ਹੋਏ ਆ ਧਿਆਨ ਦੇ ਰਹੇ ਆ ਕੀ ਅਸੀਂ ਸਦਾ ਧਿਆਨ ਕਰ ਰਿਹਾ ਅਸੀਂ ਸਾਰੇ ਇਸ ਗੱਲ ਤੇ ਚਿੰਤਿਤ ਹੈ ਤੇ ਮੈਂ ਫੇਰ ਅਸ਼ੂਰ ਕਰਦਾ ਕਿ ਵਧੀਆ ਤੇ ਫੁੱਲ ਕੇ ਗੁਰਰਾਮਦਾਸ ਹਸਪਤਾਲ ਵੱਲੇ ਚ ਕੀਤਾ ਜਾ ਰਿਹਾ ਔਰ ਮੇਰੀ ਸ਼ਰੂਨੀ ਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨਾਲ ਵੀ ਗੱਲ ਹੋਈ ਸੀ ਉਹਨਾਂ ਨੇ ਵੀ ਅਸ਼ੂਰ ਕੀਤਾ ਕਿ ਅਸੀਂ ਵਧੀਆ ਫੁੱਲ ਕੇ ਕਰਾਂ ਬਹੁਤ ਬਹੁਤ